ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਸਰਘੀ ਵੇਲੇ ਉੱਠ ਸੋਨੀ ਨੇ ਸਾਰਾ ਕੰਮ ਖਤਮ ਕਰ ਲਿਆ ਸੀ। ਉਸ ਨੂੰ ਪਤਾ ਸੀ ਕਿ ਅੱਜ ਤਿਉਹਾਰ ਦਾ ਦਿਨ ਹੈ ਤੇ ਘਰ ਦਾ ਕੰਮ ਨਿਬੇੜ ਲਵਾਂ। ਸੋਨੀ ਦੀ ਮਾਂ ਕਰਤਾਰੋ ਨੇ ਵੀ ਸੋਨੀ ਨਾਲ ਮਿਲ ਕੇ ਕੰਮ ਨਿਬੇੜ ਲਿਆ। ਜੀਤੀ ਨੂੰ ਵੀ ਉੱਠ ਪੁੱਤ, ਵਰ੍ਹੇ ਦਾ ਦਿਨ ਵੀ ਲੇਟ ਉੱਠਦੇ ਆਂ ਤੁਸੀਂ। ਜੀਤੀ ਅੱਖਾਂ ਮਲਦੀ ਆਈ, ਕੀ ਐ ਬੇਬੇ, ਨੀਂਦ ਤਾਂ ਪੂਰੀ ਕਰ ਲੈਣ ਦਿਆ ਕਰੋ। ਬਹੁਤ ਕਮਾਈ ਕਰਕੇ ਸੁੱਤੀ ਸੀ ਰਾਤ ਨੂੰ ਜਿਹੜਾ ਨੀਂਦ ਨਹੀਂ ਪੂਰੀ ਹੋਈ ਤੇਰੀ। ਲੈ ਤਾਂ ਦੱਸ, ਆਪ ਉੱਠ ਗਈ ਐ। ਓ ਮਹਾਰਾਜ, ਜੀਤੇ ਨੂੰ ਵੀ ਉਠਾ ਦੇਣਾ। ਆਪਣੀ ਵੱਡੀ ਭੈਣ ਵੱਲ ਦੇਖੋ, ਸੱਜਰੇ ਉੱਠ ਕੇ ਸਾਰਾ ਕੰਮ ਵੀ ਨਿਬੇੜ ਲਿਆ। ਓ ਮੇਰੀ ਮਾਂ, ਮੈਂ ਉੱਠ ਗਈ ਆਂ ਹੁਣ। ਬੰਦ ਕਰ ਦੋ ਬੋਲਣਾ, ਜੀਤੀ ਨੇ ਬੋਲਿਆ। ਜੀਤੀ ਦਸਵੀਂ ਕਲਾਸ ਵਿੱਚ ਪੜ੍ਹਦੀ ਸੀ ਤੇ ਸੋਨੀ ਨੇ ਦਸ ਪੜ੍ਹ ਕੇ ਪੜ੍ਹਾਈ ਛੱਡ ਦਿੱਤੀ ਸੀ ਦੋ ਸਾਲ ਪਹਿਲਾਂ। ਹੁਣ ਉਹ ਘਰ ਦਾ ਕੰਮ ਕਰਦੀ ਸੀ ਜਾਂ ਫਿਰ ਗਲੀ ਵਿੱਚ ਇੱਕ ਭਾਬੀ ਸੀ, ਉਸ ਨਾਲ ਸੂਟ ਸਿਲਾਈ ਕਰਦੀ ਸੀ। ਉਹ ਵੀ ਸੋਨੀ ਨੂੰ ਉਸਦਾ ਬਣਦਾ ਹੱਕ ਦੇ ਦਿੰਦੀ ਸੀ। ਸੋਨੀ ਉੱਚੇ ਲੰਬੇ ਕੱਦ ਦੀ ਬਹੁਤ ਸੋਹਣੀ ਮੁਟਿਆਰ ਸੀ। ਸਾਂਵਲਾ ਰੰਗ, ਪਰ ਨੈਣ ਨਕਸ਼ ਕਿਸੇ ਪਰੀ ਨਾਲੋਂ ਘੱਟ ਨਹੀਂ ਸੀ। ਚੱਲ ਆਪਣੇ ਪਿਓ ਨੂੰ ਕੱਪ ਚਾਹ ਦਾ ਬਣਾ ਦੇ, ਫੇਰ ਉਹ ਵੀ ਜ਼ਮੀਂਦਾਰਾਂ ਵੱਲ ਗੇੜਾ ਮਾਰ ਆਵੇ। ਅੱਜ ਵਰ੍ਹਿਆਂ ਦਾ ਦਿਨ ਐ, ਚਾਰ ਛਿੱਲੜ ਲੈ ਆਵੇ, ਘਰ ਵਿੱਚ ਦਵਾਨੀ ਵੀ ਨਹੀਂ ਐ। ਕਰਤਾਰੋ ਨੇ ਜੀਤੀ ਨੂੰ ਬੋਲਦੀ ਨੇ ਕਿਹਾ। ਜੀਤੀ ਨੇ ਚੁੱਲ੍ਹੇ 'ਤੇ ਚਾਹ ਰੱਖ ਜੀਤੇ ਨੂੰ ਉਠਾ ਦਿੱਤਾ। ਜੀਤਾ ਵੀ ਅੱਠਵੀਂ ਵਿੱਚ ਪੜ੍ਹਦਾ ਸੀ, ਸਭ ਤੋਂ ਛੋਟਾ ਸੀ ਘਰ ਵਿੱਚ। ਜੀਤੀ ਨੇ ਚਾਹ ਬਣਾ ਕੇ ਆਪਣੇ ਬਾਪੂ ਸਤਵੀਰ ਨੂੰ ਦਿੱਤੀ, ਆਪ ਜੀਤੀ ਨਹਾਉਣ ਚਲੀ ਗਈ। ਅੱਜ ਦੀਵਾਲੀ ਦਾ ਤਿਉਹਾਰ ਸੀ, ਹਰ ਘਰ ਵਿੱਚ ਰੌਣਕ ਹੀ ਰੌਣਕ ਸੀ। ਸਤਵੀਰ ਨੇ ਚਾਹ ਪੀਤੀ ਤੇ ਉਹ ਉੱਠ ਜ਼ਮੀਂਦਾਰਾਂ ਵੱਲ ਚਲਾ ਗਿਆ। ਕਰਤਾਰੋ ਤੇ ਸੋਨੀ ਘਰ ਦੇ ਕੰਮਾਂ ਵਿੱਚ ਵਿਅਸਤ ਸੀ। ਜੀਤੀ ਵੀ ਥੋੜ੍ਹੇ ਬਹੁਤੇ ਕੰਮ ਵਿੱਚ ਹੱਥ ਵਟਾਈ ਜਾ ਰਹੀ ਸੀ। ਘੰਟੇ ਬਾਅਦ ਸਤਵੀਰ ਮੁੜ ਆਇਆ। ਮੂੰਹ ਲਟਕਾ ਕੇ ਬਾਹਰ ਪਏ ਮੰਜੇ 'ਤੇ ਬੈਠ ਗਿਆ। ਕਰਤਾਰੋ ਸਮਝ ਗਈ ਸੀ ਕਿ ਜ਼ਮੀਂਦਾਰਾਂ ਨੇ ਖਾਲੀ ਮੋੜ ਦਿੱਤਾ ਹੈ। ਕਰਤਾਰੋ ਦੇ ਚਿਹਰੇ 'ਤੇ ਵੀ ਚਿੰਤਾ ਦੀਆਂ ਲਕੀਰਾਂ ਸਾਫ਼ ਨਜ਼ਰ ਆ ਰਹੀਆਂ ਸੀ। ਜੀ, ਕੀ ਕਹਿੰਦੇ ਆ ਸਰਦਾਰ ਹੁਣੇ? ਕਰਤਾਰੋ ਨੇ ਪੁੱਛਿਆ। ਕਹਿਣਾ ਕੀ ਐ, ਆਖੇ ਸ਼ਾਮ ਨੂੰ ਆ ਜਾਵੀਂ, ਅਜੇ ਪੈਸੇ ਨੀ ਕੋਲ। ਕਰਤਾਰੋ ਵੀ ਮੰਜੇ 'ਤੇ ਬੈਠ ਗਈ ਤੇ ਬੋਲਣ ਲੱਗ ਗਈ, ਤਿਉਹਾਰ ਦਾ ਦਿਨ ਐ, ਅੱਜ ਬੱਚਿਆਂ ਨੂੰ ਕੀ ਮੂੰਹ ਦਿਖਾਉਣਾ ਐ, ਸਰਦਾਰ ਨੂੰ ਵੀ ਸੋਚਣਾ ਚਾਹੀਦਾ। ਸੋਨੀ ਸਭ ਸੁਣੀ ਜਾ ਰਹੀ ਸੀ। ਅੰਦਰ ਗਈ ਤੇ ਟਰੰਕ ਵਿੱਚੋਂ ਦੋ ਸੌ ਰੁਪਈਆ ਕੱਢ ਲਿਆਈ। ਆਪਣੇ ਬਾਪੂ ਦੇ ਹੱਥ 'ਤੇ ਧਰ ਬੋਲੀ, ਬਾਪੂ ਜੀ, ਆਹ ਕੁਝ ਮੇਰੇ ਕੋਲ ਪੈਸੇ ਐ, ਸੂਟ ਸੀਏ ਸੀ ਤਾਂ ਭਾਬੀ ਨੇ ਦਿੱਤੇ, ਇਹ ਰੱਖ ਲਓ, ਕੁਝ ਤਾਂ ਆਊਗਾ ਹੀ। ਪੈਸੇ ਹੱਥ 'ਤੇ ਦੇਖ ਕੇ ਸਤਵੀਰ ਦੇ ਹੰਝੂ ਆ ਗਏ। ਧੀਏ, ਤੇਰਾ ਦਿੱਤਾ ਸਾਥ ਹੀ ਮੇਰਾ ਨਾਮ ਰੋਸ਼ਨ ਕਰੂਗਾ। ਤੂੰ ਫਿਕਰ ਨਾ ਕਰ, ਇਹ ਪੈਸੇ ਸੰਭਾਲ ਲਾ, ਮੈਂ ਕਰਦਾਂ ਕੋਈ ਬੰਦੋਬਸਤ। ਇੰਨਾ ਕਹਿ ਸਤਵੀਰ ਨੇ ਪੈਸੇ ਸੋਨੀ ਦੇ ਹੱਥ 'ਚ ਫੜਾ ਦਿੱਤੇ। ਘਰ ਦੀ ਵੱਡੀ ਧੀ ਹੋਣ ਨਾਤੇ ਸੋਨੀ ਸੋਚਦੀ ਸੀ ਕਿ ਘਰ ਲਈ ਉਸਦੇ ਵੀ ਬਹੁਤ ਫਰਜ਼ ਹੈ। ਸਤਵੀਰ ਨੇ ਆਪਣਾ ਸਾਈਕਲ ਲਿਆ ਤੇ ਬਾਹਰ ਚਲਾ ਗਿਆ। ਉਹ ਸੋਚ ਰਿਹਾ ਸੀ ਕਿ ਕਿਸੇ ਕੋਲੋਂ ਉਧਾਰ ਹੀ ਮੰਗ ਲਵਾਂ, ਪਰ ਦਿਲ ਇਜਾਜ਼ਤ ਵੀ ਨਹੀਂ ਸੀ ਦੇ ਰਿਹਾ, ਕਿਉਂਕਿ ਗਰੀਬ ਕੋਲ ਇੱਕ ਚੀਜ਼ ਹਮੇਸ਼ਾ ਹੁੰਦੀ ਹੈ ਤੇ ਉਹ ਸ਼ਰਮ। ਉਹ ਸੋਚਾਂ ਸੋਚਦਾ ਹੋਇਆ ਪਿੰਡ ਦੇ ਬਣੇ ਹੋਏ ਇੱਕ ਬੱਸ ਅੱਡੇ ਉੱਪਰ ਜਾ ਕੇ ਬੈਠ ਗਿਆ। ਉਸਨੂੰ ਲੱਗਦਾ ਸੀ ਕਿ ਸ਼ਾਮ ਨੂੰ ਵੀ ਸਰਦਾਰਾਂ ਨੇ ਖਾਲੀ ਮੋੜ ਦੇਣਾ ਹੈ। ਪਰੇਸ਼ਾਨੀਆਂ ਨਾਲ ਘਿਰਿਆ ਹੋਇਆ ਸਤਵੀਰ ਆਪਣੀਆਂ ਹੀ ਸੋਚਾਂ ਵਿੱਚ ਬੈਠਾ ਸੀ। ਉੱਧਰ ਘਰ ਵਿੱਚ ਸੋਨੀ ਤੇ ਕਰਤਾਰੋ ਵੀ ਚਿੰਤਾ ਕਰ ਰਹੀਆਂ ਸੀ। ਸਮਾਂ ਵੀ ਸਵੇਰ ਦੇ ਨੌ ਵਜੇ ਦਾ ਹੋ ਗਿਆ ਸੀ। ਤਿਉਹਾਰ ਵਾਲੇ ਦਿਨ ਘਰ ਵਿੱਚ ਕੋਈ ਪੈਸਾ ਨਾ ਹੋਵੇ ਤਾਂ ਇਨਸਾਨ 'ਤੇ ਕੀ ਗੁਜ਼ਰਦੀ ਹੈ, ਇਹ ਉਹੀ ਦੱਸ ਸਕਦਾ ਹੈ ਜਿਸ 'ਤੇ ਬੀਤਦੀ ਹੈ। ਸਤਵੀਰ ਅਜੇ ਵੀ ਘਰ ਨਹੀਂ ਸੀ ਆਇਆ ਤੇ ਸੋਨੀ ਆਪਣੇ ਬਾਪੂ ਦੀ ਵੀ ਫਿਕਰ ਕਰ ਰਹੀ ਸੀ ਕਿ ਘਰ ਨਹੀਂ ਆਏ ਅਜੇ। ਮਨ ਵਿੱਚ ਉਲਟੇ ਸਿੱਧੇ ਵਿਚਾਰ ਵੀ ਘਰ ਬਣਾ ਰਹੇ ਸੀ। ਇੱਦਾਂ ਨਹੀਂ ਕਿ ਸਤਵੀਰ 'ਤੇ ਮਾੜਾ ਸਮਾਂ ਸ਼ੁਰੂ ਤੋਂ ਸੀ। ਸਤਵੀਰ ਵੀ ਕਿਸੇ ਸਮੇਂ ਬਹੁਤ ਰੋਹਬਦਾਰ ਬੰਦਾ ਸੀ। ਖੇਤੀਬਾੜੀ ਕਰਦਾ ਸੀ। ਜ਼ਮੀਨ ਆਪਣੀ ਵੀ ਬਹੁਤ ਸੀ ਤੇ ਠੇਕੇ 'ਤੇ ਲੈ ਕੇ ਵੀ ਵਾਹੀ ਕਰਦਾ ਸੀ। ਪਰ ਜ਼ਿੰਦਗੀ ਵਿੱਚ ਆਏ ਇੱਕ ਸੈਲਾਬ ਨੇ ਸਭ ਉਜਾੜ ਦਿੱਤਾ ਸੀ। ਇੱਕ ਵਾਰ ਭਿਆਨਕ ਹੜ੍ਹ ਨੇ ਸਾਰੀ ਖੇਤੀ ਉਜਾੜ ਦਿੱਤੀ ਸੀ। ਖੇਤੀ ਉੱਜੜੀ ਦੇਖ ਸਤਵੀਰ ਦੇ ਬਾਪੂ ਨੇ ਗੱਲ ਦਿਲ 'ਤੇ ਲਗਾ ਲਈ ਤੇ ਉਹ ਬਿਮਾਰ ਪੈ ਗਿਆ। ਜੋ ਥੋੜ੍ਹਾ ਬਹੁਤਾ ਬਚਿਆ, ਸਤਵੀਰ ਦਾ ਬਾਪੂ ਆਪਣੇ ਉੱਪਰ ਲੱਗ ਗਿਆ। ਸਤਵੀਰ ਦਾ ਬਾਪੂ ਬਚਿਆ ਤਾਂ ਨਹੀਂ, ਪਰ ਪਿੱਛੇ ਵੀ ਕੁਝ ਨਾ ਰਿਹਾ। ਸਤਵੀਰ ਨੂੰ ਮੁੜ ਮਜ਼ਦੂਰੀ ਤੋਂ ਕੰਮ ਸ਼ੁਰੂ ਕਰਨਾ ਪਿਆ। ਉਸ ਸਮੇਂ ਸੋਨੀ ਬਹੁਤ ਹੀ ਛੋਟੀ ਸੀ, ਪਰ ਸਤਵੀਰ ਨੇ ਹਿੰਮਤ ਨਾ ਹਾਰੀ। ਉਸਨੇ ਮਜ਼ਦੂਰੀ ਕਰਕੇ ਵੀ ਆਪਣਾ ਪਰਿਵਾਰ ਪਾਲਿਆ। ਉਸ ਕੋਲ ਹੁਣ ਸਿਰਫ਼ ਇੱਕ ਖੇਤੀ ਸੀ। ਉਹ ਉਸ ਵਿੱਚ ਸਮੇਂ ਦੀ ਫਸਲ ਬੀਜ ਲੈਂਦਾ ਸੀ ਕਿ ਘਰ ਦਾ ਦਾਣਾ ਪਾਣੀ ਤੁਰਿਆ ਰਹੇ। ਦੁਪਹਿਰ ਹੋਣ ਨੂੰ ਆ ਗਈ ਸੀ। ਸਤਵੀਰ ਘਰ ਆਇਆ। ਸਵੇਰ ਸਿਰਫ਼ ਇੱਕ ਕੱਪ ਚਾਹ ਦਾ ਪੀ ਕੇ ਗਿਆ ਸੀ। ਹੁਣ ਘਰ ਵਿੱਚ ਸਾਰੇ ਚਿੰਤਤ ਕਰ ਰਹੇ ਸੀ। ਸੋਨੀ ਨੇ ਬਹੁਤ ਵਾਰ ਆਪਣੇ ਬਾਪੂ ਦੇ ਫੋਨ 'ਤੇ ਫੋਨ ਕੀਤਾ, ਪਰ ਸਤਵੀਰ ਫੋਨ ਨਹੀਂ ਸੀ ਚੁੱਕ ਰਿਹਾ। ਸੋਨੀ ਵੱਡੀ ਹੋਣ ਕਰਕੇ ਸਭ ਸਮਝਦੀ ਸੀ ਕਿ ਘਰ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ। ਕਰੀਬ ਇੱਕ ਵਜੇ ਸਤਵੀਰ ਘਰ ਵਾਪਸ ਪਰਤਿਆ। ਸਾਰਿਆਂ ਨੇ ਸੁੱਖ ਦਾ ਸਾਹ ਲਿਆ ਕਿ ਚੱਲ ਬਾਪੂ ਠੀਕ ਹੈ। ਸੋਨੀ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਇਆ, ਉਹ ਬੇਬੇ ਮੈਂ ਆਉਂਦੀ ਆਂ, ਜ਼ਰਾ ਭਾਬੀ ਵੱਲ ਗੇੜਾ ਮਾਰ ਆਵਾਂ। ਉਸਦੇ ਦਿਮਾਗ ਵਿੱਚ ਸੀ ਕਿ ਪਿੰਡ ਵਿੱਚ ਇੱਕ ਦੁਕਾਨ ਹੈ, ਉੱਥੇ ਕੁਝ ਰਾਸ਼ਨ ਪੁੱਛ ਆਵਾਂ, ਪੈਸਾ ਬਾਅਦ ਵਿੱਚ ਦੇ ਦਊਂਗੀ। ਉਹ ਸਿੱਧੀ ਦੁਕਾਨ 'ਤੇ ਗਈ। ਹੱਥ ਵਿੱਚ ਦੋ ਸੌ ਫੜਿਆ ਸੀ। ਇੰਨੀ ਮਹਿੰਗਾਈ ਵਿੱਚ ਦੋ ਸੌ ਦਾ ਆਉਣਾ ਹੀ ਕੀ ਸੀ, ਪਰ ਘਰ ਚਾਹੀਦਾ ਤਾਂ ਸੀ ਨਾ। ਦੁਕਾਨ 'ਤੇ ਗਈ ਤਾਂ ਲਾਲਿਆਂ ਦਾ ਮੁੰਡਾ ਹਰੀਸ਼ ਬੈਠਾ ਸੀ, ਹੋਣਾ ਕੋਈ ਪੱਚੀ ਕੁ ਸਾਲ ਦਾ। ਸੋਨੀ ਨੇ ਪਹਿਲਾਂ ਗੱਲ ਕਰਨੀ ਹੀ ਸਹੀ ਸਮਝੀ। ਹਰੀਸ਼ ਦੇ ਘਰ ਦੇ ਘਰਾਂ ਦੇ ਕੰਮਾਂ ਵਿੱਚ ਵਿਅਸਤ ਸੀ। ਸੋਨੀ ਨੂੰ ਦੁਕਾਨ 'ਤੇ ਆਇਆਂ ਦੇਖ ਹਰੀਸ਼ ਬਹੁਤ ਖੁਸ਼ ਹੋਇਆ।
ਕਿਉਂਕਿ ਸੋਨੀ ਨੇ ਅੱਜ ਤੱਕ ਕਦੇ ਕਿਸੇ ਮੁੰਡੇ ਨਾਲ ਬੇਫਾਲਤੂ ਗੱਲ ਨਾ ਕੀਤੀ ਸੀ। ਤਮੰਨਾ ਸਭ ਦੀ ਸੀ ਕਿ ਬਸ ਸੋਨੀ ਮਿਲ ਜਾਵੇ, ਪਰ ਮਾਪਿਆਂ ਦੀ ਇੱਜ਼ਤ ਸੋਨੀ ਨੇ ਕਦੀ ਗਲੀ ਵਿੱਚ ਵਿਕਣ ਨਾ ਦਿੱਤੀ। ਮਜਬੂਰੀਆਂ ਲੱਖ ਸੀ, ਪਰ ਗਰੀਬ ਕੋਲ ਉਸਦੀ ਇੱਜ਼ਤ ਹੀ ਹੁੰਦੀ ਹੈ। ਹਰੀਸ਼ ਬਹੁਤ ਖੁਸ਼ ਸੀ ਕਿ ਅੱਜ ਸੋਨੀ ਆਈ ਹੈ, ਚੱਲ ਮੇਰੇ ਨਾਲ ਗੱਲ ਕਰੇਗੀ। ਸੋਨੀ ਨੇ ਆਉਂਦੀ ਨੇ ਪਹਿਲਾਂ ਕਿਹਾ, "ਵੀਰੇ, ਇੱਕ ਗੱਲ ਕਰਨੀ ਹੈ।" ਹਰੀਸ਼ ਦੇ ਮੱਥੇ 'ਤੇ ਤਾਂ ਤਿਉੜੀ ਪੈ ਗਈ ਕਿ ਕਿੱਥੇ ਵੀਰਾ ਕਹਿ ਤਾ ਮੈਨੂੰ। "ਸੋਨੀ, ਮੇਰਾ ਨਾਮ ਹਰੀਸ਼ ਹੈ, ਵੀਰਾ ਨਹੀਂ।" ਹਰੀਸ਼ ਬੋਲਿਆ। ਸੋਨੀ ਨੇ ਕੋਈ ਜਵਾਬ ਨਾ ਦਿੱਤਾ। ਉਸਨੇ ਬਸ ਇੰਨਾ ਕਿਹਾ ਕਿ ਦੇਖੋ, ਮੇਰੇ ਕੋਲ ਦੋ ਸੌ ਹੈ, ਮੈਂ ਕੁਝ ਸਮਾਨ ਲੈ ਕੇ ਜਾਣਾ ਹੈ, ਪੈਸੇ ਇੱਕ ਦੋ ਦਿਨ ਤੱਕ ਦੇ ਦਊਂਗੀ, ਅਗਰ ਤੁਸੀਂ ਥੋੜ੍ਹੀ ਮਦਦ ਕਰ ਦਿਓ ਤਾਂ ਬਹੁਤ ਭਲਾ ਹੋਊਗਾ। ਹਰੀਸ਼ ਨੂੰ ਤਾਂ ਮੌਕਾ ਮਿਲ ਗਿਆ ਸੀ ਸੋਨੀ ਦੀ ਮਜਬੂਰੀ ਦਾ। ਉਸਨੇ ਕਿਹਾ, "ਕੋਈ ਨਾ ਯਾਰ, ਫਿਰ ਕੀ ਹੋਇਆ, ਤੂੰ ਬੈਂਚ 'ਤੇ ਬੈਠ, ਮੈਨੂੰ ਦੱਸ ਕੀ ਕੀ ਚਾਹੀਦਾ ਹੈ।" ਸੋਨੀ ਨੇ ਸਭ ਸਮਾਨ ਦੱਸਿਆ ਤੇ ਹਰੀਸ਼ ਨੇ ਪਹਿਲਾਂ ਲਿਸਟ ਬਣਾ ਲਈ ਤੇ ਹਿਸਾਬ ਲਗਾ ਕੇ ਦੱਸਿਆ, ਇਹ ਸਮਾਨ ਘੱਟੋ ਘੱਟ ਪੰਦਰਾਂ ਸੌ ਦਾ ਹੈ। ਸੋਨੀ ਨੂੰ ਪਤਾ ਸੀ ਕਿ ਸਮਾਨ ਇੰਨੇ ਕੁ ਦਾ ਹੋਣਾ ਹੈ। ਹੁਣ ਹਰੀਸ਼ ਥੋੜ੍ਹਾ ਝਿਜਕਦਾ ਬੋਲਿਆ, "ਤੂੰ ਇਹ ਦੋ ਸੌ ਦਾ ਵੀ ਰਹਿਣ ਦੇ, ਸਮਾਨ ਏਦਾਂ ਹੀ ਲੈ ਜਾ।" ਸੋਨੀ ਨੂੰ ਲੱਗਾ ਕਿ ਹਰੀਸ਼ ਉਸਦੀ ਮਦਦ ਕਰਨਾ ਚਾਹੁੰਦਾ ਹੈ। ਸੋਨੀ ਨੇ ਕਿਹਾ, "ਸੱਚੀਂ? ਠੀਕ ਹੈ, ਮੈਂ ਦੋ ਦਿਨ ਤੱਕ ਪੈਸੇ ਦੇ ਦਊਂਗੀ।" ਹਰੀਸ਼ ਦਾ ਹੌਲੀ-ਹੌਲੀ ਹੌਸਲਾ ਵਧ ਰਿਹਾ ਸੀ। "ਨਹੀਂ ਸੋਨੀ, ਪੈਸੇ ਦੇਣ ਦੀ ਕੋਈ ਲੋੜ ਨਹੀਂ।" ਸੋਨੀ ਅਜੇ ਵੀ ਅਣਜਾਣ ਸੀ ਕਿ ਹਰੀਸ਼ ਕੀ ਚਾਹੁੰਦਾ ਹੈ। "ਪੈਸੇ ਦੀ ਲੋੜ ਨਹੀਂ ਹੈ, ਮਤਲਬ ਸਮਾਨ ਮੁਫ਼ਤ ਦੇਣਾ ਮੈਨੂੰ?" ਸੋਨੀ ਨੇ ਹੱਸਦੀ ਨੇ ਕਿਹਾ। ਹਰੀਸ਼: "ਹਾਂ, ਮੁਫ਼ਤ ਹੀ ਸਮਝ।" ਸੋਨੀ ਦਾ ਹਾਸਾ ਰੁਕ ਗਿਆ ਤੇ ਬੋਲੀ, "ਮੈਂ ਸਮਝੀ ਨਹੀਂ।" ਹਰੀਸ਼ ਬੋਲਿਆ, "ਦੇਖ ਸੋਨੀ, ਗੱਲ ਸਿੱਧੀ ਹੈ, ਤੇਰੇ 'ਤੇ ਹਰ ਪਿੰਡ ਦੇ ਮੁੰਡੇ ਦਾ ਦਿਲ ਹੈ, ਤੇਰੇ ਵਰਗੀ ਮੁਟਿਆਰ ਤਾਂ ਅੱਜ ਤੱਕ ਨਹੀਂ ਦੇਖੀ ਹੋਣੀ ਕਿਸੇ ਨੇ। ਸਮਾਨ ਤੇਰੇ ਲਈ ਮੁਫ਼ਤ ਹੈ, ਬਸ ਸਿਰਫ਼ ਇੱਕ ਰਾਤ, ਉਹ ਰਾਤ ਵਿੱਚੋਂ ਦੋ ਘੰਟੇ ਮੇਰੇ ਨਾਲ ਬਿਤਾ ਲੈ, ਬਾਕੀ ਸਮਾਂ ਛੱਡ, ਅੱਗੇ ਵੀ ਜਦੋਂ ਮਰਜ਼ੀ ਸਮਾਨ ਲੈ ਜਾਵੀਂ, ਤੇਰੇ ਲਈ ਮੁਫ਼ਤ ਹੀ ਹੋਊਗਾ।" ਸੋਨੀ ਇੰਨੀ ਕੁ ਵੱਡੀ ਤਾਂ ਸੀ ਕਿ ਉਸਨੂੰ ਪਤਾ ਹੋਵੇ ਰਾਤ ਬਿਤਾਉਣ ਦਾ ਮਤਲਬ ਕੀ ਹੈ। ਸੋਨੀ ਹਰੀਸ਼ ਦੀ ਗੱਲ ਸੁਣ ਚੁੱਪ ਹੋ ਗਈ ਤੇ ਨੀਵੀਂ ਪਾ ਕੇ ਬੈਠ ਗਈ। ਹਰੀਸ਼ ਕਹਿੰਦਾ, "ਦੇਖ ਲਾ, ਸੌਦਾ ਮਾੜਾ ਨਹੀਂ ਹੈ, ਮਜ਼ੇ ਵੀ ਪੂਰੇ, ਸਮਾਨ ਵੀ ਪੂਰਾ।" ਸੋਨੀ ਬਿਨਾਂ ਜਵਾਬ ਦਿੱਤੇ ਉੱਥੋਂ ਚਲੀ ਪਈ। ਰਸਤੇ ਵਿੱਚ ਸੋਨੀ ਆਪਣੇ ਹਾਲਾਤਾਂ ਬਾਰੇ ਸੋਚ ਰਹੀ ਸੀ ਕਿ ਕਿਉਂ ਰੱਬਾ ਮੇਰੀ ਕਿਸਮਤ ਇੰਜ ਹੀ ਲਿਖੀ ਜਿਸ ਵਿੱਚ ਇੱਜ਼ਤ ਦਾ ਸੌਦਾ ਕਰਨਾ ਪਵੇ। ਸੋਨੀ ਕਿਸਮਤ ਨੂੰ ਕੋਸਦੀ-ਕੋਸਦੀ ਤੁਰੀ ਜਾਵੇ, ਨਾਲ ਗਲੀ ਵਿੱਚ ਲੋਕਾਂ ਦੇ ਘਰ ਦੀ ਰੌਣਕ ਦੇਖੀ ਜਾਵੇ। ਇੱਕਦਮ ਰੁਕ ਗਈ ਤੇ ਸੋਚਣ ਲੱਗੀ ਕਿ ਸੋਨੀ, ਅੱਜ ਤਿਉਹਾਰ ਹੈ, ਅੱਜ ਦੇ ਦਿਨ ਘਰ ਵਿੱਚ ਕੁਝ ਬਣਾਉਣ ਨੂੰ ਨਹੀਂ ਹੈ, ਅਗਰ ਇੱਜ਼ਤ ਦਾ ਸੌਦਾ ਕਰਨਾ ਵੀ ਪਵੇ ਤਾਂ ਕੀ ਹੈ।
ਘੱਟੋ-ਘੱਟ ਘਰ ਵਿੱਚ ਖੁਸ਼ੀਆਂ ਤਾਂ ਆ ਜਾਣਗੀਆਂ। ਦੋ ਘੰਟੇ ਦੀ ਰਾਤ ਲਈ ਮੇਰੇ ਸਾਰੇ ਪਰਿਵਾਰ ਦੇ ਚਿਹਰੇ 'ਤੇ ਮੁਸਕਰਾਹਟ ਨਾਲ ਭਰ ਜਾਣਗੇ। ਨਾਲ ਮੈਂ ਵੱਡੀ ਆਂ, ਮੈਨੂੰ ਸ਼ਾਇਦ ਇਹ ਫੈਸਲਾ ਲੈਣਾ ਪੈਣਾ ਏ। ਸੋਨੀ ਹੋਰ ਕੁਝ ਸੋਚੇ-ਸਮਝੇ ਇਸ ਤੋਂ ਪਹਿਲਾਂ ਉਹ ਵਾਪਸ ਹਰੀਸ਼ ਕੋਲ ਚਲੀ ਗਈ ਤੇ ਬੋਲੀ, "ਮੈਨੂੰ ਸੌਦਾ ਮਨਜ਼ੂਰ ਐ, ਦੱਸ ਕਿੱਥੇ ਆਵਾਂ ਮੈਂ ਰਾਤ ਨੂੰ?" "ਦੇਖ ਸੋਨੀ, ਅੱਜ ਦੀਵਾਲੀ ਐ, ਸਾਰੇ ਘਰਾਂ ਵਿੱਚ ਮਗਨ ਹੋਣੇ ਐ, ਤੂੰ ਨਾ ਆਵੀਂ, ਮੈਂ ਤੁਹਾਡੇ ਘਰ ਦੇ ਨਾਲ ਲੱਗਦੇ ਉਹ ਟੁੱਟੇ ਘਰ ਵਿੱਚ ਆ ਜਾਊਂਗਾ। ਪੂਰੇ ਅੱਠ ਵਜੇ ਤੂੰ ਉੱਥੇ ਆ ਜਾਵੀਂ।" ਹਰੀਸ਼ ਬੋਲਿਆ। ਅੱਜ ਸੋਨੀ ਨੇ ਆਪਣੇ ਪਰਿਵਾਰ ਦੀ ਖੁਸ਼ੀ ਲਈ ਆਪਣੀ ਇੱਜ਼ਤ ਦਾ ਸੌਦਾ ਕਰ ਲਿਆ ਸੀ। "ਠੀਕ ਐ, ਸਮਾਨ ਪਾ ਦੇ ਸਾਰਾ।" ਹਰੀਸ਼ ਨੇ ਸਾਰਾ ਸਮਾਨ ਬੰਨ੍ਹ ਕੇ ਸੋਨੀ ਨੂੰ ਦੇ ਦਿੱਤਾ। ਸੋਨੀ ਮਾਯੂਸ ਹੋਈ ਘਰ ਵਾਪਸ ਪਰਤ ਆਈ। ਸੋਨੀ ਦੇ ਹੱਥ ਵਿੱਚ ਸਮਾਨ ਦੇ ਥੈਲੇ ਦੇਖ ਕਰਤਾਰੋ ਬੋਲੀ, "ਪੁੱਤ, ਆਹ ਕਿੱਥੋਂ ਲੈ ਆਈ ਆਂ ਤੂੰ?" "ਉਹ ਬੇਬੇ, ਲਾਲਿਆਂ ਤੋਂ ਲੈ ਕੇ ਆਈ ਆਂ। ਇੱਕ-ਦੋ ਦਿਨ ਤੱਕ ਪੈਸੇ ਦੇ ਆਊਂਗੀ, ਨਾਲ ਹਿਸਾਬ ਸਾਫ਼।" ਕਰਤਾਰੋ ਨੇ ਕਿਹਾ, "ਪੁੱਤ, ਏਦਾਂ ਕਿਉਂ ਗਈ ਤੂੰ ਲੈਣ, ਤੇਰਾ ਬਾਪੂ ਵੀ ਗੁੱਸਾ ਕਰੂਗਾ। ਨਾਲ ਜੇ ਉਧਾਰ ਹੀ ਲੈ ਕੇ ਆਉਣਾ ਹੁੰਦਾ ਤਾਂ ਤੇਰੇ ਬਾਪੂ ਨਾਲੇ ਲੈ ਆਉਂਦਾ।" "ਕੁਝ ਨਹੀਂ ਹੁੰਦਾ ਬੇਬੇ, ਮਗਰ ਅਗਰ ਲੋੜ ਸੀ ਤਾਂ ਲੈ ਆਈ। ਸ਼ਾਮ ਤੱਕ ਬਾਪੂ ਨੂੰ ਪੈਸੇ ਮਿਲ ਜਾਣੇ ਐ ਤਾਂ ਹਿਸਾਬ ਕਰ ਆਊਂਗੀ।" ਕਰਤਾਰੋ ਅਣਜਾਣ ਸੀ ਕਿ ਸੋਨੀ ਹਿਸਾਬ ਦੇ ਬਦਲੇ ਇੱਜ਼ਤ ਦਾ ਸੌਦਾ ਕਰ ਆਈ ਹੈ। ਕਰਤਾਰੋ ਨੇ ਵੀ ਸਮਾਨ ਲਿਆ ਤੇ ਅੰਦਰ ਚਲੀ ਗਈ। ਜਾ ਕੇ ਸਮਾਨ ਥੈਲੇ ਵਿੱਚੋਂ ਕੱਢ ਸਾਂਭਣ ਲੱਗ ਗਈ। ਰਾਤ ਲਈ ਖਾਣੇ-ਪੀਣੇ ਦੀ ਤਿਆਰੀ ਕਰਨ ਲੱਗੀ। ਸੋਨੀ ਪਰੇਸ਼ਾਨ ਹੋਈ ਇੱਕ ਕੋਨਾ ਫੜ ਬੈਠ ਗਈ। ਉਹ ਰਾਤ ਬਾਰੇ ਸੋਚਣ ਲੱਗ ਗਈ ਕਿ ਕਿਤੇ ਉਸਨੇ ਗਲਤ ਸੌਦਾ ਤਾਂ ਨਹੀਂ ਕਰ ਲਿਆ, ਪਰ ਹਾਲਾਤ ਇਹ ਸੋਚਣ ਨਹੀਂ ਸੀ ਦੇ ਰਹੇ। ਮਜਬੂਰ ਹੋਈ ਸੋਨੀ ਆਪਣੇ ਹੰਝੂਆਂ ਨੂੰ ਪੂੰਝ ਰਹੀ ਸੀ ਤਾਂ ਕਿ ਕੋਈ ਨਾ ਦੇਖ ਲਵੇ। ਜਿਵੇਂ-ਜਿਵੇਂ ਸ਼ਾਮ ਦਾ ਵਕਤ ਹੋ ਰਿਹਾ ਸੀ, ਸੋਨੀ ਨੂੰ ਹੌਲ ਪੈ ਰਹੇ ਸੀ। ਸੋਨੀ ਉੱਠ ਕੇ ਤਿਆਰ ਹੋਣ ਲੱਗੀ। ਅੱਜ ਉਸਦਾ ਮਨ ਕੁਝ ਵੀ ਕਰਨ ਦਾ ਨਹੀਂ ਸੀ। ਉਹ ਆਪਣੀ ਗਰੀਬੀ ਨੂੰ ਕੋਸ ਰਹੀ ਸੀ। ਸਤਵੀਰ ਵੀ ਘਰੋਂ ਨਿਕਲ ਗਿਆ। ਉਸਦਾ ਮਨ ਨਹੀਂ ਸੀ ਕਿ ਉਹ ਘਰੇ ਰਹੇ। ਇੰਨੇ ਮਾੜੇ ਹਾਲਾਤਾਂ ਵਿੱਚ ਇਨਸਾਨ ਟੁੱਟ ਜਾਂਦਾ ਹੈ। ਉਸਨੇ ਬਾਹਰ ਜਾਣਾ ਹੀ ਸਹੀ ਸਮਝਿਆ। ਉਹ ਸ਼ਾਮ ਨੂੰ ਸਰਦਾਰਾਂ ਦੇ ਵੀ ਨਹੀਂ ਗਿਆ, ਕਿਉਂਕਿ ਉਸਨੂੰ ਲੱਗਦਾ ਸੀ ਕਿ ਸਰਦਾਰਾਂ ਨੇ ਕੁਝ ਨਹੀਂ ਦੇਣਾ। ਕੋਈ ਛੇ ਵਜੇ ਦਾ ਵਕਤ ਸੀ ਤਾਂ ਗੇਟ 'ਤੇ ਦਸਤਕ ਹੋਈ। "ਜੀਤੀ, ਦੇਖ ਪੁੱਤ, ਕੌਣ ਐ ਬਾਹਰ?" ਜੀਤੀ ਨੇ ਗੇਟ ਖੋਲ੍ਹਿਆ ਤਾਂ ਬਾਹਰ ਉਹੀ ਸਰਦਾਰ ਖੜ੍ਹੇ ਸੀ, ਜਿਨ੍ਹਾਂ ਘਰ ਸਤਵੀਰ ਕੰਮ ਕਰਦਾ ਸੀ। ਜੀਤੀ ਨੇ ਕਿਹਾ, "ਅੰਦਰ ਆ ਜਾਓ ਅੰਕਲ ਜੀ।" ਕਰਤਾਰੋ ਰਸੋਈ ਵਿੱਚੋਂ ਨਿਕਲੀ ਤਾਂ ਉਸਨੇ ਬਾਹਰ ਪਏ ਮੰਜੇ ਬੈਠਣ ਨੂੰ ਕਿਹਾ। ਬੈਠਦੇ ਹੋਏ ਸਰਦਾਰ ਬੋਲਿਆ, "ਉਹ ਸਤਵੀਰ ਕਿੱਧਰ ਗਿਆ? ਉਸਨੂੰ ਕਿਹਾ ਸੀ ਸ਼ਾਮ ਨੂੰ ਘਰ ਆ ਜਾਵੀਂ।" "ਪਤਾ ਨਹੀਂ ਭਰਾ ਜੀ, ਉਹ ਨਿਕਲੇ ਤਾਂ ਘਰੋਂ, ਮੈਨੂੰ ਲੱਗਾ ਸ਼ਾਇਦ ਤੁਹਾਡੇ ਵੱਲ ਹੀ ਗਏ ਐ।" ਕਰਤਾਰੋ ਨੇ ਜਵਾਬ ਦਿੱਤਾ। "ਚੱਲ ਕੋਈ ਨਾ ਬਾਈ, ਮੈਂ ਹੀ ਆ ਗਿਆ ਹੁਣ ਤਾਂ, ਫੜ ਉਸਦੇ ਜੋ ਪੈਸੇ ਬਣਦੇ ਸੀ।" ਕਰਤਾਰੋ ਦੇ ਹੱਥ 'ਤੇ ਪੈਸੇ ਫੜਾਉਂਦੇ ਸਰਦਾਰ ਬੋਲਿਆ, "ਦੇਖ ਬੀਬਾ, ਉਸਦਾ ਬਣਦਾ ਸੀ ਦਸ ਹਜ਼ਾਰ, ਲੈ ਉਹ ਪੈਸਾ।"
ਨਾਲ ਇੱਕ ਹਜ਼ਾਰ ਦੀਵਾਲੀ ਦਾ ਮੇਰੀ ਤਰਫ਼ ਤੋਂ। ਕਰਤਾਰੋ ਨੇ ਪੈਸੇ ਫੜੇ ਤੇ ਸਰਦਾਰ ਉੱਠਿਆ ਤੇ ਚੱਲ ਪਿਆ। "ਭਰਾ ਜੀ ਬੈਠੋ, ਚਾਹ ਬਣਾਉਂਦੀ ਆਂ, ਪੀ ਕੇ ਜਾਣਾ।" "ਨਾ ਬੀਬਾ, ਘਰ ਵਾਲੇ ਵੀ ਰਾਹ ਦੇਖ ਰਹੇ ਹੋਣੇ ਐ।" ਕੋਲ ਖੜ੍ਹੇ ਜੀਤੇ ਨੂੰ ਕਿਹਾ, "ਓ ਕਾਕਾ, ਗੱਲ ਸੁਣ ਮੇਰੇ ਨਾਲ।" ਜੀਤੇ ਨੂੰ ਸਰਦਾਰ ਬਾਹਰ ਲੈ ਗਏ। ਬਾਹਰ ਖੜ੍ਹੀ ਗੱਡੀ ਵਿੱਚੋਂ ਮਠਿਆਈ ਤੇ ਕੁਝ ਪਟਾਕੇ ਦਿੰਦੇ ਹੋਏ ਕਿਹਾ, "ਪੁੱਤ ਆਹ ਲੈ, ਘਰ ਲੈ ਜਾ ਤਾਂ ਕਰੋ ਮੌਜ ਮਸਤੀ।" ਘਰ ਕਰਤਾਰੋ ਵੀ ਖੁਸ਼ ਸੀ, ਪਰ ਜਦੋਂ ਜੀਤਾ ਆਇਆ ਤਾਂ ਉਹ ਹੋਰ ਖੁਸ਼ ਹੋ ਗਈ ਕਿ ਸਾਡੀ ਸੋਚ ਨਾਲੋਂ ਵੱਧ ਦਿੱਤਾ ਸਰਦਾਰਾਂ ਨੇ। ਸੋਨੀ ਦੇ ਚਿਹਰੇ 'ਤੇ ਵੀ ਖੁਸ਼ੀ ਦੀ ਚਮਕ ਆ ਗਈ, ਪਰ ਰਾਤ ਵਾਲੇ ਸੌਦੇ ਦੀ ਵਜ੍ਹਾ ਨਾਲ ਉਹ ਚਮਕ ਗਾਇਬ ਹੋ ਗਈ। ਕਰਤਾਰੋ ਪੈਸੇ ਲੈ ਕੇ ਸੋਨੀ ਕੋਲ ਆਈ ਤੇ ਕਿਹਾ, "ਪੁੱਤ ਫਟਾਫਟ ਜਾ, ਲਾਲਿਆਂ ਦੇ ਪੈਸੇ ਦੇ ਆ।" ਸੋਨੀ ਨੇ ਪੈਸੇ ਲਏ ਤੇ ਬੋਲੀ, "ਬੇਬੇ, ਕੱਲ੍ਹ ਦੇ ਦੇਵਾਂਗੇ।" "ਨਹੀਂ ਬੱਚੇ, ਉਧਾਰ ਨਹੀਂ ਰੱਖਣਾ ਸਿਰ 'ਤੇ ਕਿਸੀ ਦਾ ਵੀ।" ਸੋਨੀ ਨੂੰ ਹੁਣ ਕੋਈ ਜਵਾਬ ਨਹੀਂ ਸੀ ਆ ਰਿਹਾ। ਉਹ ਘਰੋਂ ਨਿਕਲ ਗਈ। ਉਹ ਦੁਕਾਨ 'ਤੇ ਗਈ ਤਾਂ ਹਰੀਸ਼ ਤਿਆਰ ਹੋ ਬੈਠਾ ਸੀ। ਉਹ ਕੀ ਹੋ ਗਿਆ? ਰਿਹਾ ਨਹੀਂ ਗਿਆ, ਇੰਨੀ ਜਲਦੀ ਆ ਗਈ। ਸੋਨੀ ਦਾ ਦਿਮਾਗ ਕੰਮ ਕੀਤਾ। ਉਸਨੇ ਪੈਸੇ ਫੜਾਉਂਦੇ ਹੋਏ ਕਿਹਾ, "ਮੇਰੀ ਕਿਸਮਤ ਚੰਗੀ ਨਿਕਲੀ, ਅੱਜ ਮੇਰੀ ਇੱਜ਼ਤ ਦਾ ਸੌਦਾ ਨਾ ਹੋ ਸਕਿਆ।" ਹਰੀਸ਼ ਉਸਨੂੰ ਬੋਲਿਆ, "ਦੇਖ ਯਾਰ, ਤੂੰ ਇਹ ਪੈਸੇ ਰੱਖ ਲਾ, ਸਮਾਨ ਵੀ ਜਦੋਂ ਮਰਜ਼ੀ ਲੈ ਜਾਇਆ ਕਰਨਾ, ਤੇਰੇ ਲਈ ਸਭ ਮੁਫ਼ਤ ਹੀ ਹੈ।" ਸੋਨੀ ਮੁਸਕਰਾਈ ਤੇ ਬੋਲੀ, "ਹਰੀਸ਼, ਅਸੀਂ ਗਰੀਬ ਜ਼ਰੂਰ ਆਂ, ਪਰ ਇੱਜ਼ਤ ਵੇਚ ਕੇ ਢਿੱਡ ਨਹੀਂ ਭਰਨਾ। ਅੱਜ ਇਹ ਸਬਕ ਤਾਂ ਮੈਨੂੰ ਵੀ ਉਸ ਅਕਾਲ ਪੁਰਖ ਨੇ ਦੇ ਦਿੱਤਾ ਤੇ ਤੂੰ ਵੀ ਸਿੱਖ ਲਾ। ਮੇਰੀ ਤਾਂ ਮਜਬੂਰੀ ਸੀ, ਪਰ ਤੂੰ ਮੇਰੀ ਮਜਬੂਰੀ ਦਾ ਸੌਦਾ ਮੇਰੀ ਇੱਜ਼ਤ ਨਾਲ ਕੀਤਾ। ਤੂੰ ਮੇਰਾ ਜਿਸਮ ਪਾਉਣ ਲਈ ਮੇਰੀ ਮਜਬੂਰੀ ਨੂੰ ਢਾਲ ਬਣਾ ਲਿਆ। ਰੱਬ ਤੋਂ ਡਰ। ਇਨਸਾਨ ਮਜਬੂਰ ਕੋਈ ਵੀ ਹੋ ਸਕਦਾ ਹੈ। ਅੱਜ ਮੈਂ ਆਂ, ਕੱਲ੍ਹ ਤੂੰ ਵੀ ਹੋ ਸਕਦਾ ਹੈ ਤੇ ਸਮਾਂ ਆਕੜ ਨੂੰ ਝੁਕਾਉਣ ਜਾਣਦਾ ਹੈ। ਆਹ ਫੜ ਆਪਣੇ ਪੈਸੇ ਤੇ ਤੇਰੀ ਮਿਹਰਬਾਨੀ ਕਿ ਤੂੰ ਮੈਨੂੰ ਜ਼ਿੰਦਗੀ ਦਾ ਸਬਕ ਸਿਖਾਇਆ। ਮੈਂ ਵੀ ਘਰ ਦੀ ਗਰੀਬੀ ਦੇ ਚੱਕਰ 'ਚ ਅੱਜ ਘਰਦਿਆਂ ਦੀ ਹੀ ਇੱਜ਼ਤ ਬਾਹਰ ਵਿੱਚ ਲੈ ਆਈ ਸੀ।" ਹਰੀਸ਼ ਬਹੁਤ ਸ਼ਰਮਿੰਦਾ ਹੋ ਗਿਆ ਸੀ। ਨੀਵਾਂ ਸਿਰ ਕਰਕੇ ਖੜ੍ਹਾ ਰਿਹਾ। ਸੋਨੀ ਘਰ ਆਈ। ਘਰ ਆ ਕੇ ਦੇਖਿਆ ਕਿ ਬਾਪੂ ਵੀ ਘਰ ਆ ਗਿਆ। ਸਭ ਨੇ ਸਾਥ ਮਿਲ ਕੇ ਖਾਣਾ ਖਾਧਾ, ਫਿਰ ਮਠਿਆਈ ਖਾਧੀ। ਫਿਰ ਸੋਨੀ ਨੇ ਤੇ ਬਾਕੀ ਭੈਣ ਭਰਾਵਾਂ ਨੇ ਪਟਾਕੇ ਚਲਾਏ ਤੇ ਮਜ਼ੇ ਕੀਤੇ। ਦੂਜੇ ਦਿਨ ਦੀਵਾਲੀ ਤੋਂ ਬਾਅਦ ਸਤਵੀਰ ਨੇ ਕਿਹਾ ਸੋਨੀ ਨੂੰ, "ਧੀਏ, ਤੂੰ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਮੇਰੀ ਗਰੀਬੀ ਕਾਰਨ ਮੈਂ ਨਹੀਂ ਪੜ੍ਹਾ ਸਕਿਆ, ਪਰ ਹੁਣ ਮੈਂ ਸੋਚ ਰਿਹਾ ਮੈਂ ਜਿਵੇਂ ਮਰਜ਼ੀ ਕਰਾਂ ਤੈਨੂੰ ਅੱਗੇ ਪੜ੍ਹਾਵਾਂ ਤੇ ਤੂੰ ਮੇਰਾ ਕਹਿਣਾ ਨਹੀਂ ਮੋੜਨਾ। ਅਜੇ ਦੋ ਸਾਲ ਹੀ ਹੋਏ ਐ ਪੜ੍ਹਾਈ ਛੱਡੀ ਨੂੰ, ਤੂੰ ਮੇਰਾ ਬੱਚਾ ਅੱਗੇ ਦੀ ਪੜ੍ਹਾਈ ਸ਼ੁਰੂ ਕਰ ਦੇ। ਅਗਲੇ ਸਾਲ ਤੋਂ ਉਸਦੀ ਤਿਆਰੀ ਕਰ ਲਾ। ਮੈਂ ਤੈਨੂੰ ਜ਼ਿੰਦਗੀ 'ਚ ਕਾਮਯਾਬ ਦੇਖਣਾ ਚਾਹੁੰਦਾ ਹਾਂ।" ਸੋਨੀ ਦਾ ਸੁਪਨਾ ਤਾਂ ਪਹਿਲਾਂ ਹੀ ਪੜ੍ਹਾਈ ਦਾ ਤੇ ਉਸਨੂੰ ਹੋਰ ਜੋਸ਼ ਮਿਲ ਗਿਆ ਤੇ ਉਸਨੇ ਵੀ ਕਿਹਾ, ਠੀਕ ਹੈ ਬਾਪੂ ਜੀ, ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਨਾ, ਮੈਂ ਪੜ੍ਹਾਂਗੀ ਜ਼ਰੂਰ ਤੇ ਜ਼ਿੰਦਗੀ ਵਿੱਚ ਕੁਝ ਕਰਕੇ ਦਿਖਾਵਾਂਗੀ। ਦੇਖਦੇ ਦੇਖਦੇ ਸਮਾਂ ਬੀਤਿਆ। ਸੋਨੀ ਨੇ ਅਗਲੀ ਪੜ੍ਹਾਈ ਸ਼ੁਰੂ ਕੀਤੀ। ਸਤਵੀਰ ਨੇ ਵੀ ਮਿਹਨਤ ਕੀਤੀ ਤੇ ਸੋਨੀ ਨੂੰ ਪੜ੍ਹਾਇਆ। ਸੋਨੀ ਨੇ ਵੀ ਆਪਣੇ ਬਾਪੂ ਦਾ ਨਾਮ ਖਰਾਬ ਨਾ ਹੋਣ ਦਿੱਤਾ। ਉਸਨੇ ਪੜ੍ਹਾਈ ਵਿੱਚ ਹੀ ਮਨ ਲਗਾ ਰੱਖਿਆ। ਸਤਵੀਰ ਨੇ ਵੀ ਸੋਨੀ ਨੂੰ ਉਚੇਰੀ ਪੜ੍ਹਾਈ ਲਈ ਆਪਣੇ ਹਿੱਸੇ ਦਾ ਇੱਕ ਖੇਤ ਗਿਰਵੀ ਰੱਖ ਦਿੱਤਾ ਸੀ। ਉਸਦਾ ਸੁਪਨਾ ਸੀ ਕਿ ਮੇਰੀ ਧੀ ਇੱਕ ਕਾਮਯਾਬ ਬਣੇ। ਸਮੇਂ ਨੇ ਕਰਵਟ ਲਈ ਤੇ ਅੱਜ ਬਹੁਤ ਸਾਲ ਬੀਤ ਚੁੱਕੇ ਸੀ ਤੇ ਸੋਨੀ ਇੱਕ ਕਾਬਿਲ ਡਾਕਟਰ ਬਣ ਚੁੱਕੀ ਸੀ। ਇਲਾਕੇ ਵਿੱਚ ਸੋਨੀ ਨਾਮ ਸੀ ਕਿਉਂਕਿ ਬੱਚਿਆਂ ਦੀ ਬਹੁਤ ਖਾਸ ਡਾਕਟਰ ਸੀ। ਸੋਨੀ ਨੇ ਵੀ ਆਪਣੇ ਬਾਪੂ ਦੀ ਮਿਹਨਤ ਦਾ ਮੁੱਲ ਪੂਰਾ ਮੋੜਿਆ ਸੀ। ਸੋਨੀ ਨੇ ਆਪਣੀ ਪੜ੍ਹਾਈ ਖਾਤਰ ਗਿਰਵੀ ਰੱਖਿਆ ਖੇਤ ਛੁਡਾ ਲਿਆ ਸੀ, ਘਰ ਵੀ ਬਹੁਤ ਵਧੀਆ ਬਣਾ ਲਿਆ ਸੀ। ਅਜੇ ਤੱਕ ਉਸਨੇ ਵਿਆਹ ਨਹੀਂ ਕਰਵਾਇਆ ਕਿਉਂਕਿ ਉਹ ਆਪਣੇ ਛੋਟੇ ਭੈਣ ਭਰਾ ਨੂੰ ਪੜ੍ਹਾਉਣਾ ਚਾਹੁੰਦੀ ਸੀ। ਅੱਜ ਵਕਤ ਸੱਚੀ ਉਹ ਆ ਗਿਆ ਸੀ। ਸਮਾਂ ਕਿੱਦਾਂ ਆਪਣਾ ਕਿਰਦਾਰ ਨਿਭਾਉਂਦਾ ਹੈ, ਉਹ ਦੇਖਣ ਲਈ ਮਿਲਿਆ ਸੀ। ਅੱਜ ਹਰੀਸ਼ ਆਪਣੇ ਬੇਟੇ ਨੂੰ ਸੋਨੀ ਕੋਲ ਲੈ ਕੇ ਆਇਆ। ਉਸਨੇ ਬੇਟੇ ਦੀ ਹਾਲਤ ਬਹੁਤ ਨਾਜ਼ੁਕ ਸੀ। ਜਦੋਂ ਉਸਨੇ ਸੋਨੀ ਨੂੰ ਦੇਖਿਆ ਤਾਂ ਉਹ ਇੱਕ ਮਿੰਟ ਲਈ ਚੁੱਪ ਹੋ ਗਿਆ। ਉਹ ਸਾਹਮਣੇ ਆਉਣ ਦੀ ਉਸਦੀ ਹਿੰਮਤ ਨਹੀਂ ਸੀ, ਪਰ ਬੇਟੇ ਖਾਤਰ ਬੋਲਣਾ ਤਾਂ ਪੈਣਾ ਹੀ ਸੀ। ਉਸਨੇ ਸੋਨੀ ਅੱਗੇ ਹੱਥ ਜੋੜ ਕੇ ਕਿਹਾ, ਉਹ ਉਸਦੇ ਬੇਟੇ ਨੂੰ ਬਚਾ ਲਵੇ, ਉਹ ਪੈਸਾ ਜਿੰਨਾ ਮਰਜ਼ੀ ਖਰਚ ਲਵੇਗਾ। ਸੋਨੀ ਜਲਦੀ ਨਾਲ ਆਪਣੀ ਕੁਰਸੀ ਤੋਂ ਉੱਠੀ ਤੇ ਬੱਚੇ ਨੂੰ ਦੇਖਣ ਚਲੀ ਸੀ। ਹਰੀਸ਼ ਨੇ ਫੇਰ ਰੋਕ ਲਿਆ, ਕਹਿੰਦਾ, ਸੋਨੀ, ਮੈਂ ਆਪਣੇ ਉਸ ਵਿਵਹਾਰ ਤੋਂ ਸ਼ਰਮਿੰਦਾ ਹਾਂ, ਕਿਰਪਾ ਕਰਕੇ ਉਸ ਦਿਨ ਨੂੰ ਅੱਜ ਵਿੱਚ ਨਾ ਲੈ ਕੇ ਆਉਣਾ। ਸੋਨੀ ਨੇ ਉਸਦੀ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ ਤੇ ਫਟਾਫਟ ਬੱਚੇ ਨੂੰ ਦੇਖਣ ਗਈ। ਬੱਚੇ ਨੂੰ ਜਿਸ ਵੀ ਚੀਜ਼ ਦੀ ਜ਼ਰੂਰਤ ਸੀ, ਉਸਨੇ ਸਭ ਕੀਤਾ ਤੇ ਬੱਚੇ ਨੂੰ ਖਤਰੇ ਤੋਂ ਬਾਹਰ ਕਰਕੇ ਹਸਪਤਾਲ ਵਿੱਚ ਦਾਖਲ ਕਰਵਾ ਲਿਆ। ਵਾਪਸ ਆ ਕੇ ਉਸਨੇ ਹਰੀਸ਼ ਨੂੰ ਦੱਸਿਆ ਕਿ ਉਸਦਾ ਬੇਟਾ ਹੁਣ ਖਤਰੇ ਤੋਂ ਬਾਹਰ ਹੈ, ਘਬਰਾਓ ਨਾ, ਸਭ ਠੀਕ ਹੈ। ਹਰੀਸ਼ ਨੇ ਹੱਥ ਜੋੜ ਕੇ ਸੋਨੀ ਦਾ ਧੰਨਵਾਦ ਕੀਤਾ ਤੇ ਕਿਹਾ, ਮੈਨੂੰ ਉਮੀਦ ਸੀ ਕਿ ਤੁਸੀਂ ਸਾਡੀ ਉਸ ਗੱਲ ਨੂੰ ਵਿੱਚ ਨਹੀਂ ਲੈ ਕੇ ਆਉਂਗੇ। ਸੋਨੀ ਫੇਰ ਬੋਲੀ, ਹਰੀਸ਼, ਮੈਨੂੰ
ਮਜਬੂਰੀਆਂ ਦੇ ਸੌਦੇ ਕਰਨੇ ਨਹੀਂ ਆਉਂਦੇ।
ਨਾਲੇ ਮੇਰਾ ਕੰਮ ਕਿਸੇ ਦੀ ਜ਼ਿੰਦਗੀ ਬਚਾਉਣਾ ਹੈ, ਖੋਹਣਾ ਨਹੀਂ। ਮੇਰੇ ਬਾਪੂ ਜੀ ਨੇ ਇੱਕ ਗੱਲ ਸਿਖਾਈ ਹੈ, ਕਦੇ ਵੀ ਕਿਸੇ ਮਜਬੂਰ ਦੀ ਮਜਬੂਰੀ ਦਾ ਫਾਇਦਾ ਨਹੀਂ ਲੈਣਾ। ਮੈਂ ਅੱਜ ਡਾਕਟਰ ਉਹਨਾਂ ਦੇ ਜਜ਼ਬੇ ਨਾਲ ਹੀ ਬਣੀ ਹਾਂ ਤੇ ਮੈਂ ਆਪਣੇ ਪੇਸ਼ੇ ਨੂੰ ਬਦਨਾਮ ਨਹੀਂ ਕਰ ਸਕਦੀ। ਹਰੀਸ਼ ਖੜ੍ਹਾ ਸੁਣ ਰਿਹਾ ਸੀ ਤੇ ਰੋ ਰਿਹਾ ਸੀ। ਉਸਨੂੰ ਆਪਣੀ ਉਸ ਹਰਕਤ 'ਤੇ ਬਹੁਤ ਸ਼ਰਮਿੰਦਗੀ ਹੋ ਰਹੀ ਸੀ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।